ਹੋਈ ਪ੍ਰਭ ਨਾਨਕ, ਸੋ ਠਾਕੁਰ ਤਿਸਹੀ ਕੋ ਦੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜ।
ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ। ਸੋ ਮੈਂ ਬੇਨਤੀ ਕਰਾਂ ਬਾਬਾ ਦੇਵੀ ਸੁਲਤਾਨ ਕਰਨੀ ਜੀ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੂਨੀਅਰ ਪ੍ਰਧਾਨ।
ਧੰਨ ਮਾਤਾ ਗੰਗਾ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ। ਇੱਥੇ ਗੁਰੂ ਅਰਜਨ ਦੇਵ ਜੀ ਵਿਆਹੁਣ ਵਾਸਤੇ ਆਏ ਆ ਮਾਤਾ ਗੰਗਾ ਜੀ ਨੂੰ। ਉਹਨਾਂ ਦਾ ਆਨੰਦ ਕਾਰਜ ਗੁਰੂ ਅਰਜਨ ਸਾਹਿਬ ਜੀ ਦੇ ਨਾਲ ਹੋਇਆ ਹੈ ਮਾਤਾ ਗੰਗਾ ਜੀ ਦਾ। ਤੇ ਆਪਣਾ ਧਿਆਨ ਜਿਹੜਾ ਹੈ ਉਹ ਪਰਮਾਤਮਾ ਦੀ ਸੰਗਤ ਦੇ ਵਿੱਚ ਲਾਉਣ ਦਾ ਯਤਨ ਕਰੀਏ, ਕਿਉਂਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰਾ ਸਾਹਿਬ ਦੇ ਨਵੀਂ ਇਮਾਰਤ ਜੋ ਤਿਆਰ ਹੋਈ ਹੈ, ਉੱਥੇ ਪ੍ਰਕਾਸ਼ ਹੋਣਾ ਹੈ। ਆਪਾਂ ਧਿਆਨ ਉਸ ਪਰਮਾਤਮਾ ਵੱਲ ਦੇਣ ਦਾ ਯਤਨ ਕਰੀਏ। ਸੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਜਮ ਕੇ ਫਾਸੇ ਰਾਮ। ਸੁ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸ ਰਾਵਣ ਆਇਆ ਰਾਮ। ਧਰਤ ਸੁਹਾਵੇ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਆਵ ਮੀਤ ਪਿਆਰ।
ਦੇਗ ਤੇਗ ਫਤਿਹ, ਬਿਰਦ ਕੇ ਪੈਜ, ਪੰਥ ਕੇ ਜੇਤਾ, ਸ੍ਰੀ ਸਾਹਿਬ ਦੇ ਸਹਾਇ, ਖਾਲਸਾ ਜੀ ਕੇ ਬੋਲ ਬਾਲੇ ਬੋਲਾ ਜੀ। ਸਿੱਖਾਂ ਨੂੰ ਸਿੱਖੀ ਦਾ, ਕੇਸ ਦਾ, ਰਹਿਤ ਦਾ, ਵਿਵੇਕ ਦਾ, ਵਿਸਾਹ ਦਾ, ਭਰੋਸਾ ਦਾ। ਧੰਨ ਧੰਨ ਜਗਤ ਮਾਤਾ, ਮਾਤਾ ਗੰਗਾ ਜੀ, ਆਪ ਜੀ ਦੇ ਵਿਆਹ ਗੁਰਪੁਰਬ ਦੇ ਖੁਸ਼ੀ ਅੰਦਰ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ
ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਯੂਨੀਅਨ ਪ੍ਰਧਾਨ ਜਥੇਦਾਰ ਬਲਦੇਵ ਸਿੰਘ ਜੀ ਕਲਿਆਣ, ਮੁੱਖ ਸਕੱਤਰ ਸਾਹਿਬ ਜਥੇਦਾਰ ਕੁਲਵੰਤ ਸਿੰਘ ਜੀ ਮੰਗਣ। ਜਾਵੇ ਸੁਖ ਹੋਵੇ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਰਬੱਤ ਸੰਗਤਾਂ ਨੂੰ ਇਸ ਨਵੇਂ ਦਰਬਾਰ ਦੀ ਅਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਧੰਨ ਧੰਨ ਜਗਤ ਮਾਤਾ ਮਾਤਾ ਗੰਗਾ ਜੀ ਦੇ ਵਿਆਹ ਪੁਰਬਾਂ ਦੀਆਂ ਲੱਖ ਲੱਖ ਵਧਾਈਆਂ। ਸੰਤ ਬਾਬਾ ਹਰਬੰਸ ਸਿੰਘ ਜੀ ਵੱਲੋਂ ਵਰਸਾਏ ਗਏ। ਬੋਲੇ ਸੋ ਨਿਹਾਲ। ਮੈਨੇਜਰ ਸਾਹਿਬ ਵੱਲੋਂ ਵੀ ਸੁਖਦੇਵ ਸਿੰਘ ਬਸੀ। ਹੁਣ ਮੈਂ
ਸ਼੍ਰੀਮਾਨ ਸਤਿਕਾਰਯੋਗ ਜਥੇਦਾਰ ਬਾਬਾ ਨਿਰਮਲ ਸਿੰਘ ਸਾਹਿਬ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਆਪ ਜੀ ਨੂੰ, ਸਮੂਹ ਸੰਗਤ ਨੂੰ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਕੀ ਮੈਸੇਜ ਹੈ ਬਾਬਾ ਜੀ ਅੱਜ ਤੁਹਾਡੇ ਵੱਲੋਂ?
ਇਹ ਗੁਰੂ ਮਹਾਰਾਜ ਜੀ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਰਬਾਰ ਦੀ ਸੇਵਾ ਪੰਥ ਰਤਨ ਸੱਚਖੰਡ ਵਾਸੀ ਬਾਬਾ ਹਰਬੰਸ ਸਿੰਘ ਜੀ, ਉਹਨਾਂ ਤੋਂ ਵਰਸਾਏ ਬਾਬਾ ਬਚਨ ਸਿੰਘ ਜੀ, ਉਹਨਾਂ ਨੂੰ ਜਿਵੇਂ ਸੌਂਪੀ ਗਈ ਸੇਵਾ, ਤੇ ਉਹ ਮਹਾਰਾਜ ਨੇ ਆਪਣੀ ਸੇਵਾ ਆਪ ਹੀ ਕਰਾ ਲਈ ਹੈ। ਤੇ ਉਹ ਅੱਜ ਨਵੇਂ ਦਰਬਾਰ ਸਾਹਿਬ 'ਚ ਮਹਾਰਾਜ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਏ ਆ ਤੇ ਸੰਗਤਾਂ ਵੱਧ ਚੜ੍ਹ ਕੇ ਆਉਂਦੀਆਂ ਜਾਂਦੀਆਂ, ਜਿਹੜੀਆਂ ਮਤਲਬ ਦਿੱਲੀ ਨੂੰ ਜਾਂਦੀਆਂ ਹੈ, ਅੰਮ੍ਰਿਤਸਰੋਂ ਜੇ ਕੋਈ ਦਿੱਲੀ ਤੋਂ ਅੰਮ੍ਰਿਤਸਰ ਨੂੰ ਜਾਣ ਵਾਲਾ ਹੈ ਤਾਂ ਸੰਗਤਾਂ ਇੱਥੇ ਦਰਸ਼ਨ ਮੇਲੇ ਕਰਕੇ ਜਾਇਆ ਕਰੋ। ਇਹ ਉਹ ਸੰਗਤਾਂ ਵੀ ਇੱਥੇ ਜਿੰਨੇ ਬ੍ਰਹਮ ਗਿਆਨੀ ਆਏ ਮਹਾਰਾਜ ਦੇ ਨਾਲ, ਵੀ ਬੜੀ ਧਰਤੀ ਪਾਵਰਫੁਲ ਧਰਤੀ ਸਮਝੋ, ਚਾਰਜ ਹੋਈ ਮਹਾਰਾਜ ਦੀ। ਜਿਵੇਂ ਜਿੰਨੇ ਬ੍ਰਹਮ ਗਿਆਨੀ ਆਏ ਨੇ, ਇੱਥੇ ਬੰਦਾ ਅਰਦਾਸ ਕਰਕੇ ਘਰ ਨਹੀਂ ਪਹੁੰਚਦਾ, ਪਹਿਲਾਂ ਕਾਰਜ ਮਹਾਰਾਜ ਉਹਨਾਂ ਦੇ ਕਰਦੇ ਆ। ਤੇ ਸੰਗਤ ਨੂੰ ਇਹੋ ਬੇਨਤੀ ਹੈ ਵੀ ਇੱਥੇ ਵੱਧ ਤੋਂ ਵੱਧ ਆ ਕੇ ਵੀ ਆਪਣੇ ਮਹਾਰਾਜ ਨੂੰ ਸੀਸ ਝੁਕਾ ਕੇ ਤੇ ਇੱਥੋਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਅੱਜ ਦਰਬਾਰ ਸਾਹਿਬ ਦੀਆਂ ਚਾਬੀਆਂ ਸੌਂਪੀਆਂ ਗਈਆਂ ਨੇ ਜੀ।
ਹਾਂਜੀ ਹਾਂਜੀ।
ਤੇ ਸੰਗਤ ਨੇ ਬਾਬਾ ਜੀ ਬਹੁਤ ਮਨ ਖੁਸ਼ ਹੋਇਆ ਸਾਰੀ ਸੰਗਤ ਨਾਲ, ਸੰਗਤ ਦੇ ਵਿਊ ਲੈਤੇ ਨੇ ਅਸੀਂ, ਕਾਫੀ ਸੰਗਤਾਂ ਨਾਲ ਗੱਲਬਾਤ ਹੋਈ ਆ।
ਹਾਂਜੀ।
ਦਰਬਾਰ ਸਾਹਿਬ ਨੂੰ ਦੇਖ ਕੇ ਬਹੁਤ ਸੰਗਤ ਦੇ ਮਤਲਬ ਮਨ ਖੁਸ਼ੀ ਹੋਈ ਆ।
ਹਾਂਜੀ ਹਾਂਜੀ। ਸੰਗਤ
ਕੀ ਕਹਿਣਾ ਇਹਨਾਂ ਬਾਰੇ ਜੀ?
ਆਪਣੀ ਮਹਾਰਾਜ ਨੇ ਆਪਣੀ ਸੇਵਾ ਆਪ ਹੀ ਕਰਾਈ ਆ, ਜੋ ਉਹਨਾਂ ਨੂੰ ਚੰਗਾ ਲੱਗਦਾ ਸੀ ਉਹਨਾਂ ਨੇ ਕਰਾ ਲਿਆ ਵੀ। ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ
ਇਹ ਆ ਗੁਰੂ ਘਰ ਦਾ ਦਰਬਾਰ ਹੈ ਜੀ, ਜਿਹੜੀ ਕਾਫੀ ਲੰਮੇ ਸਮੇਂ ਤੋਂ ਸੇਵਾ ਚੱਲ ਰਹੀ ਸੀ ਜੀ। ਇਹ ਅੱਜ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ, ਉਹਨਾਂ ਵੱਲੋਂ ਵਰਸਾਏ ਗਏ ਮਹਾਂਪੁਰਸ਼ ਸੰਤ ਬਾਬਾ ਬਚਨ ਸਿੰਘ ਜੀ ਵੱਲੋਂ ਇਹ ਕਾਰ ਸੇਵਾ ਕਰਵਾਈ ਗਈ ਹੈ ਤੇ ਸਾਡੇ ਜਿਹੜੇ ਜਥੇਦਾਰ ਬਾਬਾ ਜੀ ਨਿਰਮਲ ਸਿੰਘ ਜੀ ਨੂੰ ਇੱਥੇ ਕਰਵਾ ਰਹੇ ਸੀ ਬਹੁਤ ਲੰਮੇ ਸਮੇਂ ਤੋਂ ਕੰਮ, ਤੇ ਬਹੁਤ ਵੱਡਾ ਦੀਵਾਨ ਹਾਲ ਬਣਿਆ ਹੋਇਆ ਜੀ। ਸੰਗਤ ਨੂੰ ਬਹੁਤ ਉਤਸ਼ਾਹ ਆ ਤੇ ਜੋ ਉਹਨਾਂ ਦੀ ਮਨ ਦੀਆਂ ਭਾਵਨਾਵਾਂ ਸੀਗੀਆਂ ਅੱਜ ਪੂਰੀਆਂ ਹੋਈਆਂ ਜੀ ਤੇ ਦਰਬਾਰ ਬਹੁਤ ਵਧੀਆ ਬਣ ਗਿਆ। ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਵੀ ਮੈਸੇਜ ਆ ਰਹੇ ਆ। ਸਭ ਨੂੰ ਮਹਾਰਾਜ ਦੇ ਗੁਰਪੁਰਬ ਦੀਆਂ, ਵਿਆਹ ਪੁਰਬ ਦੀਆਂ ਸਭ ਨੂੰ ਸੰਗਤ ਨੂੰ ਵਧਾਈਆਂ ਜੀ ਤੇ ਸਭ ਨੂੰ ਦੀਵਾਨ ਹਾਲ ਨਵੇਂ ਬਣਨ ਦੀਆਂ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤ ਨੂੰ ਔਰ ਸਾਰੇ ਵਰਲਡ ਵਿੱਚ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਵਿਆਹ ਪੁਰਬ ਦੀਆਂ, ਮਾਤਾ ਗੰਗਾ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ। ਮਹਾਰਾਜ ਨੇ ਬੜੀ ਕਿਰਪਾ ਕੀਤੀ ਆ ਔਰ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਆਈਆਂ। ਉਸ 'ਤੇ ਅੱਜ ਹੋਰ ਵੀ ਵੱਧ ਖੁਸ਼ੀ ਵਾਲੀ ਗੱਲ ਇਹ ਆ ਵੀ ਅੱਜ ਜਿਹੜਾ ਨਵਾਂ ਜੋ ਦਰਬਾਰ ਸਾਹਿਬ ਬਣ ਰਿਹਾ ਸੀ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ੀ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਕਾਰਸੇ ਵਾਲੇ, ਉਹਨਾਂ ਤੋਂ ਵਰਸਾਏ ਬਾਬਾ ਬਚਨ ਸਿੰਘ ਜੀ ਔਰ ਇੱਥੇ ਬਾਬਾ ਉਹਨਾਂ ਤੋਂ ਵਰਸਾਏ ਬਾਬਾ ਜਿਹੜੀ ਸੇਵਾ ਬਾਬਾ ਨਿਰਮਲ ਸਿੰਘ ਜੀ ਨੂੰ ਬਖਸ਼ੀ ਸੀ, ਉਹ ਪੰਜਵੇਂ ਪਾਤਸ਼ਾਹ ਨੇ ਆਪ ਹੱਥ ਰੱਖ ਕੇ ਕਰਵਾਈ ਆ। ਮਹਾਰਾਜ ਨੇ ਬੜੀ ਕਿਰਪਾ ਕੀਤੀ ਆ ਸੱਚੇ ਪਾਤਸ਼ਾਹ ਨੇ। ਦਰਬਾਰ ਵੀ ਬਹੁਤ ਆਲੀਸ਼ਾਨ ਬਣਿਆ ਔਰ ਬੜਾ ਮਨ ਖੁਸ਼ ਹੋਇਆ ਔਰ ਸੰਗਤਾਂ ਵੀ ਬੜੀ ਹੁੰਮ ਹੁਮਾ ਕੇ ਬੜੀ ਦੂਰੋਂ ਦੂਰੋਂ ਆ ਰਹੀਆਂ। ਆਹ ਹੁਣੇ ਸੰਗਤ ਮਿਲੀ ਆ, ਹਰਿਆਣੇ ਤੋਂ ਸੰਗਤ ਆਈ ਆ, ਕੋਈ ਦਿੱਲੀ ਤੋਂ ਆਈ ਆ, ਕਿੱਥੇ ਕਿੱਥੋਂ ਆਈਆਂ ਸੰਗਤਾਂ ਔਰ ਬੜਾ ਖੁਸ਼ ਹੋ ਰਹੀਆਂ ਦੇਖ ਕੇ। ਬਹੁਤ ਹੀ ਆਲੀਸ਼ਾਨ ਦਰਬਾਰ ਬਣਿਆ ਗੁਰੂ ਦੀ ਕਿਰਪਾ ਨਾਲ ਔਰ ਬੜਾ ਮਨ ਖੁਸ਼ ਹੋਇਆ। ਅੱਜ ਬਾਬਾ ਜੀ ਨੇ ਜਿਹੜੀਆਂ ਚਾਬੀਆਂ ਜਿਹੜੀਆਂ ਅੱਜ ਜਿਹੜੀ ਆ ਸ਼੍ਰੋਮਣੀ ਕਮੇਟੀ ਨੂੰ ਸੌਂਪੀਆਂ ਆ ਤੇ ਇਹ ਜਿਹੜੀ ਸੇਵਾ ਸੱਚੇ ਪਾਤਸ਼ਾਹ ਨੇ ਆਪ ਕਿਰਪਾ ਕਰਕੇ ਕਰਵਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।